ਉਹ ਡਰਾਮੇ ਬਾਜੋ, ਫੌਜ ਕੋਲੇ ਹਜ਼ਾਰਾਂ ਕੈਂਟਰ ਭਰੇ ਹੁੰਦੇ ਆ ਪਾਣੀ ਦੇ, ਆਪਣੇ ਕੈਂਟਰ ਟੈਂਕ ਪਾਣੀ ਦੇ ਭਰ ਕੇ ਫੌਜ ਆਪਦੇ ਕੋਲੇ ਰੱਖਦੀ ਐ। ਆ ਫੌਜ ਤੁਹਾਡਾ ਕੈਮੀਕਲ ਵਾਲਾ ਪਾਣੀ ਨਹੀਂ ਪੀਊਗੀ। ਇਹਦਾ ਜੰਗ 'ਚ ਮਰਨ ਸ਼ਹੀਦ ਹੋਣਾ, ਕੋਈ ਗੋਲੀ ਨਾਲ ਸ਼ਹੀਦ ਹੋਣਾ, ਉਹ ਅੱਡ ਗੱਲ ਐ। ਉਹ ਕੋਈ ਜਾਵੇ ਜਾਨ ਕਿਸੇ ਦੀ ਨਾ ਜਾਵੇ। ਆ ਜਿਹੜਾ ਪਾਣੀ ਤੁਹਾਡੇ ਬੁੱਢੇ ਦਰਿਆ ਦੇ ਸਤਲੁਜ 'ਚ ਪੈਂਦਾ ਹੈ ਤੇ ਹਰੀਕੇ ਪੱਤਣੋਂ ਨਹਿਰ ਨਿਕਲਦੀ ਹੈ, ਰਾਜਸਥਾਨ ਨੂੰ ਜਾਂਦੀ ਹੈ, ਇੰਦਰਾ ਗਾਂਧੀ ਨਹਿਰ, ਇਹ ਪਾਣੀ ਪੀ ਕੇ ਤਾਂ ਉਹ ਨਾਲ ਦੀ ਨਾਲ ਹੀ ਫੌਜ ਦਾ ਕੰਮ ਹੋ ਜੂ। ਤੁਹਾਡਾ ਆਹ ਪਾਣੀ ਪੀਣਗੇ? ਇਹ ਡਰਾਮਾ ਛੱਡੋ। ਪਹਿਲੇ ਗੱਲ ਤਾਂ ਪਾਣੀ ਨਹੀਂ ਜਾਂਦਾ, ਉਹਨਾਂ ਕੋਲੇ ਆਪਣੇ ਪਾਣੀ ਦਾ ਪ੍ਰਬੰਧ ਹੁੰਦਾ ਹੈ। ਪਰ ਇਹ ਵੀ ਤੈਨੂੰ ਇੱਕ ਸੈਂਟਰ ਦੇ ਕਿਸੇ ਮੰਤਰੀ ਦਾ ਫੋਨ ਆਇਆ, ਉਹਦੇ ਕਹਿਣ ਤੇ ਤੂੰ ਮੰਨ ਗਿਆ ਵੀ ਹਾਂ ਅਸੀਂ ਪਾਣੀ ਛੱਡ ਦਿਆਂਗੇ। ਤੇ ਇਹ ਤੇਰੀ ਗੱਲ ਨੇ ਪੱਕ ਜਾਣਾ, ਮੇਰੀ ਗੱਲ ਚੇਤੇ ਰੱਖੀ। ਇਹ ਪਾਣੀ ਉਹਨਾਂ ਨੇ ਇਸ ਤਰੀਕੇ ਨਾਲ ਲਿਜਾਣਾ ਹੈ। ਇੱਕ ਪਾਸੇ ਕਹਿੰਦਾ ਜੀ ਮੈਂ ਤਾਂ ਲੜਾਈ ਲੜਨ ਨੂੰ ਤਿਆਰ ਹਾਂ, ਮੈਂ ਹਰਿਆਣੇ ਨੂੰ ਪਾਣੀ ਨਹੀਂ ਦੇਣਾ। ਦੂਜੇ ਪਾਸੇ ਕਹਿੰਦਾ ਜੀ ਫੌਜ ਸਾਡੀ ਉੱਥੇ ਖੜੀ ਹੈ, ਉਹ ਬਹਾਨਾ ਫੌਜ ਦਾ, ਇਧਰੋਂ ਸੈਂਟਰ ਦੇ ਕਿਹਾ ਗਿਆ। ਸੋ ਡਰਾਮੇਬਾਜ਼ੀ ਛੱਡੋ, ਤੁਸੀਂ ਮਤਾ ਪਾਸ ਕੀਤਾ। ਮੈਂ ਪੰਜਾਬ ਦੇ ਲੋਕਾਂ ਨੂੰ ਇਹ ਗੱਲ ਕਹਿਣੀ ਚਾਹੁੰਦਾ ਕਿ ਪੰਜਾਬ ਦੇ ਲੋਕੋ ਗੱਲ ਨੂੰ ਸਮਝੋ ਯਾਰ। ਅੰਨੇ ਭਗਤ ਬਣ ਕੇ ਉੱਥੇ ਖੜੇ ਆ, ਮਾਨ ਸਾਹਿਬ ਜਿੰਦਾਬਾਦ, ਇਨਕਲਾਬ ਜਿੰਦਾਬਾਦ, ਮਾਨ ਸਾਹਿਬ ਤੇਰੀ ਸੋਚ ਤੇ ਪਹਿਰਾ ਦਿਆਂਗੇ ਠੋਕ ਕੇ। ਸੋਚ ਕਿਹੜੀ ਹੈ ਯਾਰ? ਕਿਹੜੀ ਸੋਚ ਤੇ ਖੜੇ ਇਹ ਬੰਦੇ ਯਾਰ? ਇਹਨਾਂ ਨੇ ਮਤਾ ਪਾਸ ਕੀਤਾ, ਬਾਰਾਂ ਤੇਰਾਂ ਮਤੇ ਪਏ ਆ ਇਹ ਜੇ ਵਿਧਾਨ ਸਭਾ ਦੇ, ਕਿਸੇ ਮਤੇ ਦੀ ਕੋਈ ਬੁੱਕਤ ਨਹੀਂ ਇੱਥੇ, ਕੋਈ ਕਿਸੇ ਮਤਿਆਂ ਮੁਤਿਆਂ ਨੂੰ ਨਹੀਂ ਪੁੱਛਦਾ, ਕੋਈ ਸੈਂਟਰ ਵਾਲੇ ਇਹੋ ਜਿਹੇ ਮਤਿਆਂ ਨੂੰ ਨਹੀਂ ਜਾਣਦੇ ਜਿਹੜੇ ਇਹੋ ਜਿਹੇ ਮਤੇ ਲੈ ਕੇ ਆਉਂਦੇ ਆ। ਦੂਜੀ ਗੱਲ, ਉਹ ਮਤੇ ਦੇ ਵਿੱਚ ਇਹਨਾਂ ਦੇ ਸਪੀਕਰ ਕੁਲਤਾਰ ਸਿੰਘ ਸੰਧਵਾਂ ਨੇ ਮਤੇ ਪੜ੍ਹੇ ਆ, ਧਿਆਨ ਨਾਲ ਮਤੇ ਸੁਣਿਓ, ਇਹ ਮੰਨੇ ਆ ਕਿ ਹਾਂ ਜਿਹੜਾ ਪਾਣੀ ਚਾਰ ਹਜ਼ਾਰ ਕਿਊਸਕ ਜਾ ਰਿਹਾ ਹੈ ਜਾਂ ਉਦੋਂ ਪਹਿਲਾਂ ਹਰਿਆਣੇ ਨੂੰ ਪਾਣੀ ਜਾ ਰਿਹਾ ਸੀ ਜਾਂ ਰਾਜਸਥਾਨ ਨੂੰ ਪਾਣੀ ਜਾ ਰਿਹਾ ਜਾਂ ਦਿੱਲੀ ਨੂੰ ਪਾਣੀ ਜਾ ਰਿਹਾ ਜਾਂ ਜੰਮੂ ਕਸ਼ਮੀਰ ਨੂੰ ਪਾਣੀ ਜਾ ਰਿਹਾ, ਠੀਕ ਆ, ਉਹ ਪਾਣੀ ਅਸੀਂ ਸਹਿਮਤ ਆ, ਉਹ ਪਾਣੀ ਐਂ ਜਾਂਦਾ ਰਹੂਗਾ, ਪਰ ਸਾਡੇ ਕੋਲ ਹੋਰ ਦੇਣ ਨੂੰ ਪਾਣੀ ਹੈ ਨਹੀਂ। ਇਹਦਾ ਮਤਲਬ ਤੁਸੀਂ ਇਸ ਗੱਲ ਤੇ ਮੋਹਰ ਲਾਤੀ, ਪੱਕਾ ਕਰਤਾ ਇਸ ਗੱਲ ਨੂੰ ਕਿ ਜਿਹੜਾ ਪਾਣੀ ਜਾ ਰਿਹਾ ਪਹਿਲਾਂ ਉਹ ਸਹੀ ਜਾ ਰਿਹਾ ਹੈ। ਮਾਨ ਸਾਹਿਬ, ਕਦੇ ਵੀ ਪੰਜਾਬੀ ਇਸ ਗੱਲ ਦੇ ਹੱਕ 'ਚ ਨਹੀਂ ਰਹੇ ਵੀ ਸਾਡਾ ਪਾਣੀ ਕਿਸੇ ਵੀ ਸਟੇਟ, ਕਿਸੇ ਵੀ ਸੂਬੇ ਨੂੰ ਬਾਹਰ ਜਾਣਾ ਚਾਹੀਦਾ। ਇਸੇ ਗੱਲ ਪਿੱਛੇ ਤੁਹਾਡੇ ਯਾਦ ਹੋਣਾ, ਜਦੋਂ ਰਾਜੀਵ ਲੌਂਗੋਵਾਲ ਸਮਝੌਤਾ ਹੋਇਆ ਸੀ ਤਾਂ ਲੌਂਗੋਵਾਲ ਦੀ ਉਦੋਂ ਬਾਅਦ ਮੌਤ ਹੋ ਗਈ ਸੀਗੀ, ਉਹਦੀ ਗੋਲੀ ਮਾਰ ਕੇ ਉਹਨੂੰ ਮਾਰ ਦਿੱਤਾ ਗਿਆ ਸੀ ਗੋਲੀਆਂ ਮਾਰ ਕੇ। ਉਹ ਇਸ ਗੱਲ ਦੇ ਪਿੱਛੇ ਰੌਲਾ ਪਿਆ ਸੀ ਕਿ ਰਾਜੀਵ ਲੌਂਗੋਵਾਲ ਸਮਝੌਤੇ ਦੇ ਵਿੱਚ ਹਰਚੰਦ ਸਿੰਘ ਲੌਂਗੋਵਾਲ ਇਹ ਮੰਨ ਕੇ ਆਏ ਸੀ ਵੀ ਹਾਂ ਅਸੀਂ ਇਹ ਪਾਣੀ ਦੇਣ ਨੂੰ ਤਿਆਰ ਹਾਂ। ਕੋਈ ਵੀ ਪੰਜਾਬੀ ਜਿਹੜਾ ਇਸ ਗੱਲ ਨੂੰ ਸਮਝਦਾ, ਨਾ ਉਹ ਕਿਸੇ ਕਮੇਟੀ ਦੇ ਹੱਕ 'ਚ ਹੈ, ਨਾ ਕਿਸੇ ਟ੍ਰਿਬਿਊਨਲ ਦੇ ਹੱਕ 'ਚ ਆ ਵੀ ਕੋਈ ਟ੍ਰਿਬਿਊਨਲ ਬਣਨਾ ਚਾਹੀਦਾ, ਕੋਈ ਕਮੇਟੀ ਬਣਨੀ ਚਾਹੀਦੀ ਹੈ। ਜਿਹੜਾ ਪੰਜਾਬੀ ਨੂੰ ਸਮਝ ਆ ਵੀ ਇਹ ਪਾਣੀ ਦੇ ਉੱਤੇ ਸਿਰਫ ਤੇ ਸਿਰਫ ਰਾਈਪੇਰੀਅਨ ਸਿਧਾਂਤ ਦੇ ਮੁਤਾਬਕ ਪੰਜਾਬ ਦਾ ਹੱਕ ਹੈ, ਨਾ ਰਾਜਸਥਾਨ ਦਾ, ਨਾ ਹਰਿਆਣੇ ਦਾ, ਨਾ ਦਿੱਲੀ ਦਾ ਤੇ ਨਾ ਕਿਸੇ ਜੰਮੂ ਕਸ਼ਮੀਰ ਦਾ। ਸਿਰਫ ਤੇ ਸਿਰਫ ਅਪਰ ਸਟੇਟ ਆ ਰਾਈਪੇਰੀਅਨ ਸਟੇਟ ਜਿਹੜੀ ਹਿਮਾਚਲ ਤੇ ਲੋਅਰ ਸਟੇਟ, ਹੇਠਲੀ ਸਟੇਟ ਸਾਡੀ ਪੰਜਾਬ, ਜਿੱਥੇ ਪੰਜਾਬ ਇਹ ਪਾਣੀ ਆ ਕੇ ਨੁਕਸਾਨ ਕਰਦਾ। ਤੁਸੀਂ ਇਸ ਗੱਲ ਨੂੰ ਮੰਨ ਚੁੱਕੇ ਆ ਉਹਨਾਂ ਮਤਿਆਂ ਦੇ ਵਿੱਚ ਵੀ ਹਾਂ, ਮਾਨਵਤਾ ਦੇ ਆਧਾਰ ਤੇ ਅਸੀਂ ਪਾਣੀ ਦੇਣ ਨੂੰ ਤਿਆਰ ਹਾਂ ਜੀ। ਤੂੰ ਮਾਨ ਸਾਹਿਬ, ਤੁਸੀਂ, ਮੈਂ ਤੁਹਾਨੂੰ ਇੱਕ ਬੇਨਤੀ ਕਰਨਾ ਚਾਹੁੰਦਾ, ਤੁਸੀਂ ਬਹੁਤ ਵੱਡੇ ਵੱਡੇ ਦਮਗਜੇ ਮਾਰਦੇ ਹੋ, ਬਹੁਤ ਵੱਡੀਆਂ ਵੱਡੀਆਂ ਗੱਲਾਂ, ਕਹਾਣੀਆਂ, ਚੁਟਕਲੇ, ਬਹੁਤ ਕੁਝ ਕਰਦੇ ਹੋ, ਉਹਦੇ ਤੰਜ ਕੱਸਤਾ, ਉਹਨੂੰ ਭੰਡਤਾ, ਉਹਨੂੰ ਕਰਤਾ। ਤੁਸੀਂ ਆਪਣੇ ਆਪ ਨੂੰ ਬਹੁਤ ਘੈਂਟ ਸਮਝਦੇ ਹੋ। ਤੁਸੀਂ ਫੈਡਰਲਿਜ਼ਮ ਦੀ ਗੱਲ, ਰਾਜਾਂ ਦੇ ਵੱਧ ਅਧਿਕਾਰਾਂ ਦੀ ਗੱਲ ਤੁਹਾਡੇ ਮੂੰਹ ਦੇ ਵਿੱਚੋਂ ਇੱਕ ਵਾਰੀ ਨਿਕਲੀ ਹੈ? ਤੁਸੀਂ ਜਿੰਨੀਆਂ ਵੀ ਸੈਂਟਰ ਦੀਆਂ ਨੀਤੀਆਂ ਨੇ, ਪਾਲਿਸੀਆਂ ਨੇ, ਕਾਨੂੰਨ ਬਣਾਏ ਸੈਂਟਰ ਨੇ, ਨਾਲ ਦੀ ਨਾਲ ਇਨ ਬਿਨ ਰੱਤੀ ਭਰ ਵੀ ਉਹ 'ਚ ਫਰਕ ਨਹੀਂ ਰੱਖਦੇ, ਉਹ ਪੰਜਾਬ 'ਚ ਲਾਗੂ ਕਰ ਰਹੇ ਹੋ। ਮੈਂ ਤੁਹਾਨੂੰ ਪੁੱਛਣਾ ਚਾਹੁੰਦਾ ਕਿ ਤੁਸੀਂ ਸਿੱਖਿਆ ਨੀਤੀ, ਮੈਂ ਪਹਿਲਾਂ ਹੀ ਬਹੁਤ ਵਾਰੀ ਇਹ ਗੱਲ ਕਹੀ ਹੈ, ਸਿੱਖਿਆ ਨੀਤੀ ਪੰਜਾਬ ਦੇ ਵਿੱਚ ਸੈਂਟਰ ਦੀ ਜਿਹੜੀ ਸਿੱਖਿਆ ਨੀਤੀ ਸੀ ਵੀਹ ਸੌ ਵੀਹ, ਉਹਨੂੰ ਤੁਸੀਂ ਬਾਈ ਦੇ ਵਿੱਚ ਜਦੋਂ ਤੁਹਾਡੀ ਸਰਕਾਰ ਬਣਦੀ ਹੈ ਤੁਸੀਂ ਲਾਗੂ ਕੀਤਾ, ਜਦੋਂ ਕਿ ਉਹ ਸਿੱਖਿਆ ਨੀਤੀ ਪੂਰੇ ਦੱਖਣ ਭਾਰਤ ਨੇ ਲਾਗੂ ਨਹੀਂ ਕੀਤੀ, ਨਾ ਪੱਛਮੀ ਬੰਗਾਲ ਨੇ ਲਾਗੂ ਕੀਤੀ ਹੈ। ਤੁਸੀਂ ਕਹਿੰਦੇ ਅਸੀਂ ਪੰਜਾਬ ਹਿਤੈਸ਼ੀ ਹਾਂ। ਤੁਸੀਂ ਜਿਹੜੀ ਇਸ ਤੋਂ ਇਲਾਵਾ ਪਾਣੀਆਂ ਦੇ ਮੁੱਦੇ ਤੇ ਆਪਾਂ ਗੱਲ ਕਰਦੇ ਹਾਂ, ਇੱਕੀ ਦੇ ਵਿੱਚ ਇਹ ਬੀਬੀਐਮਬੀ ਦੇ ਵਿੱਚ ਡੈਮ ਸੇਫਟੀ ਐਕਟ ਜਿਹੜਾ ਬਣਦਾ ਹੈ, ਇੱਕੀ ਦੇ ਵਿੱਚ ਤੁਸੀਂ ਐਮਪੀ ਹੁੰਨੇ ਹੋ, ਕਦੇ ਆਵਾਜ਼ ਬੁਲੰਦ ਕੀਤੀ? ਤੁਸੀਂ ਤਿੰਨ ਸਾਲ ਹੋ ਗਏ ਕਿਸੇ ਹਾਈ ਕੋਰਟ, ਕਿਸੇ ਸੁਪਰੀਮ ਕੋਰਟ ਦਾ ਰੁਖ ਕੀਤਾ? ਤੁਸੀਂ ਕਹਿ ਰਹੇ ਹੋ ਕਿ ਅਸੀਂ ਆ, ਤੁਸੀਂ ਇੱਥੇ ਸੁਖਪਾਲ ਸਿੰਘ ਖਹਿਰੇ ਵਰਗਿਆਂ ਨੇ ਇਹ ਆਵਾਜ਼ ਉਠਾਈ ਸੀਗੀ ਕਿ ਪੰਜਾਬ ਦੇ ਵਿੱਚ ਇਹ ਕਾਨੂੰਨ ਬਣਨਾ ਚਾਹੀਦਾ ਹਿਮਾਚਲ ਦੀ ਤਰ੍ਹਾਂ, ਉੱਤਰਾਖੰਡ ਦੀ ਤਰ੍ਹਾਂ, ਰਾਜਸਥਾਨ ਦੀ ਤਰ੍ਹਾਂ, ਕਿ ਪੰਜਾਬ ਦੇ ਵਿੱਚ ਬਾਹਰਲਾ ਬੰਦਾ ਆ ਕੇ ਜ਼ਮੀਨ ਨਾ ਲੈ ਸਕੇ, ਪੰਜਾਬ ਦੀਆਂ ਨੌਕਰੀਆਂ ਪੰਜਾਬੀਆਂ ਨੂੰ ਮਿਲਣੀਆਂ ਚਾਹੀਦੀਆਂ। ਅਸੀਂ ਕਿੰਨੇ ਵਾਰੀ ਆਵਾਜ਼ ਬੁਲੰਦ ਕੀਤੀ, ਹੋਰ ਬੰਦਿਆਂ ਨੇ ਆਵਾਜ਼ ਬੁਲੰਦ ਕੀਤੀ, ਤੁਸੀਂ ਚੁੱਪ ਵੱਟ ਗਏ। ਤੁਸੀਂ ਗੱਲ ਕੀਤੀ ਪੰਜਾਬ ਦੀ? ਤੁਸੀਂ ਕਹਿੰਦੇ ਅਸੀਂ ਪੰਜਾਬ ਹਿਤੈਸ਼ੀ ਹਾਂ। ਤੁਸੀਂ ਕਹਿੰਦੇ ਪੰਜਾਬ ਤਾਂ ਜੀ ਇਹ ਤਾਂ ਅਸੀਂ ਹੋ ਹੀ ਨਹੀਂ ਸਕਦਾ ਜੀ, ਇਹ ਤਾਂ ਗੁਰੂਆਂ ਦੇ ਧਰਤੀ ਹੈ ਜੀ, ਅਸੀਂ ਤਾਂ ਸਾਡੀ ਤਾਂ ਫਲਸਫਾ ਹੀ ਹੋਰ ਨੇ ਜੀ, ਸਾਡੇ ਸਿਧਾਂਤ ਗੁਰੂਆਂ ਵਾਲੇ ਸਰਬੱਤ ਦੇ ਭਲੇ ਸਿਧਾਂਤ ਹੈ ਜੀ, ਅਸੀਂ ਜੀ ਕਿਵੇਂ ਦੇ ਦਾਂਗੇ ਕਿਸੇ ਨੂੰ, ਕਹਿ ਦਾਂਗੇ ਵੀ ਇੱਥੇ ਨੌਕਰੀ ਲਓ ਆ ਕੇ, ਇੱਥੇ ਆ ਕੇ ਤੁਸੀਂ ਜ਼ਮੀਨ ਨਾ ਲਓ। ਮਾਨ ਸਾਹਿਬ, ਜਦੋਂ ਸਾਡੇ ਕੋਲ ਹੀ ਕੁਛ ਹੈ ਨਹੀਂ, ਪੰਜਾਬ ਕੋਲ ਦੇਣ ਨੂੰ ਕੁਛ ਹੈ ਨਹੀਂ, ਨਾ ਪਾਣੀ ਨਾ ਨੌਕਰੀਆਂ, ਸਾਡੇ ਮੁੰਡੇ ਤਾਂ ਚਿੱਟੇ ਪੀ ਪੀ ਮਰ ਗਏ ਜਾਂ ਮਜਬੂਰੀ ਬਸ ਬਾਹਰਲੇ ਮੁਲਕਾਂ ਨੂੰ ਭੱਜ ਗਏ। ਨੌਕਰੀਆਂ ਤੇ ਲਿਆ ਕੇ ਬਿਠਾ ਦੇ, ਸੌ ਦੇ ਵਿੱਚ ਬਵੰਜਾ ਬਵੰਜਾ ਤਰਵੰਜਾ ਤਰਵੰਜਾ ਬੰਦੇ ਬਾਹਰਲੇ ਸੂਬਿਆਂ ਦੇ ਆ। ਜੇ ਹੈ ਹਿੰਮਤ ਤਾਂ ਤੁਸੀਂ, ਮੈਂ ਤੁਹਾਨੂੰ ਇਹ ਵੀ ਚੈਲੰਜ ਕਰਦਾ, ਜੇ ਤੁਹਾਡੇ 'ਚ ਇਹ ਹਿੰਮਤ ਆ ਨਾ ਵੀ ਤੁਸੀਂ ਕਹਿੰਦੇ ਅਸੀਂ ਪੰਜਾਹ ਹਜ਼ਾਰ ਨੌਕਰੀ ਦੇਤੀ, ਤੁਸੀਂ ਅੰਕੜੇ ਦਿਓ ਉਹਦੇ ਵੀ ਪੰਜਾਹ ਹਜ਼ਾਰ ਦੇ ਵਿੱਚੋਂ, ਚਲੋ ਮੈਂ ਮੰਨ ਗਿਆ ਪੰਜਾਹ ਹਜ਼ਾਰ ਨੌਕਰੀ ਦੇਤੀ, ਪੰਜਾਹ ਹਜ਼ਾਰ ਦੇ ਵਿੱਚੋਂ ਬਾਹਰਲੇ ਬੰਦੇ ਕਿੰਨੇ ਆ?
ਹਰ ਸੂਬੇ 'ਚ ਕੋਟਾ ਹੈ, ਤੁਹਾਡਾ ਕੋਈ ਕੋਟਾ ਹੀ ਨਹੀਂ, ਕੋਈ ਸ਼ਰਤ ਹੀ ਨਹੀਂ, ਕੋਈ ਡੋਮਿਸਾਈਲ ਨਹੀਂ, ਕੋਈ ਬੋਨਾਫਾਈਡ ਨਹੀਂ, ਕੱਖ ਨਹੀਂ। ਰੱਬ ਦਾ ਵਾਸਤਾ, ਤਬਾਹ ਨਾ ਕਰੋ ਪੰਜਾਬ ਨੂੰ। ਸਦਾ ਨਹੀਂ ਰਹਿਣਾ ਇੱਥੇ ਕਿਸੇ ਨੇ, ਸਦਾ ਨਹੀਂ ਬਾਗੀ ਬੁਲਬੁਲ ਬੋਲਦੀ, ਸਦਾ ਹੀ ਚੜ੍ਹਤਾ ਏ, ਮੌਜਾਂ ਏ, ਇਹ ਸਿਰ ਦੇ ਤਾਜ ਸਦਾ ਨਹੀਂ ਰਹਿੰਦੇ। ਲੋਕ ਪਤਾ ਨਹੀਂ ਕਿਹੜੇ ਵੇਲੇ ਮਿੱਟੀ 'ਚ ਮਿਲਾ ਦੇਣਗੇ, ਧੂੜ ਚਟਾ ਦੇਣਗੇ। ਕਿੱਥੇ ਗਏ ਬਾਦਲ? ਪੱਚੀ ਸਾਲ ਕਹਿੰਦੇ ਰਾਜ ਕਰਾਂਗੇ। ਉਹ ਲੱਭਦੇ ਫਿਰਦੇ ਆ ਜ਼ਮੀਨ ਮਾੜੀ ਮੋਟੀ ਵੀ ਮਿਲ ਜੇ ਕਦੇ ਪੈਰ ਧਰਨ ਨੂੰ ਥਾਂ। ਇਹ ਬਾਹਲਾ ਸਮਾਂ ਨਹੀਂ ਚੱਲਦਾ ਹੁੰਦਾ, ਚੰਮਦੀਆਂ ਨਾ ਚਲਾਓ। ਕਿਸਾਨ ਕਿੱਧਰ ਗਏ ਜੀ? ਹੁਣ ਤੁਸੀਂ ਬੋਲ ਰਹੇ ਹੋ ਉੱਥੇ ਖੜੇ, ਕਿਸਾਨ ਕਿੱਥੇ ਗਏ ਜੀ? ਅੱਜ ਕਿਸਾਨ ਯਾਦ ਆ ਗਏ, ਉਦੋਂ ਨਹੀਂ ਚੇਤਾ ਜਿੱਦੇ ਕਿਸਾਨਾਂ ਨੂੰ ਉੱਥੇ ਡਾਂਗਾਂ ਮਾਰ ਕੇ ਠਾਇਆ ਤੇ ਤੁਹਾਡੇ ਐਮਐਲਏ ਟਰਾਲੀਆਂ ਚੋਰੀ ਕਰਕੇ ਲੈ ਕੇ ਗਏ ਆ।